ਅੱਜ ਆਪਾਂ ਪਹੁੰਚੇ ਹਾਂ ਪਿੰਡ ਜਾਣੀਆਂ ਚਾਹਲ। ਲੋਹੀਆਂ ਤੋਂ 12 ਕੁ ਕਿਲੋਮੀਟਰ ਦਰਿਆ ਦੇ ਵਿੱਚ ਪਿੰਡ ਪੈ ਜਾਂਦਾ। ਅਗਲੇ ਬੰਨੇ ਸਾਰਾ ਦਰਿਆ, ਬੰਨ੍ਹ ਬਣੇ ਹੋਏ ਆ। ਛੋਟਾ ਜਿਹਾ ਪਿੰਡ, ਤੁਹਾਨੂੰ ਦਰਸ਼ਨ ਕਰਵਾ ਦਿੰਦੇ ਆਂ ਪਿੰਡ ਦੇ ਵੀ। ਤੇ ਇਧਰਲੇ ਬੰਨੇ ਬਣਿਆ ਆ ਗੁਰਦੁਆਰਾ ਸਾਹਿਬ, ਇਸ ਘਰੇ ਆਪਾਂ ਕੰਮ ਕਰਦੇ ਪਏ ਆਂ। ਉਧਰ ਬਾਬਾ ਸ਼੍ਰੀ ਚੰਦ ਜੀ ਦਾ ਸਥਾਨ ਬਣਿਆ ਹੋਇਆ। ਤੇ ਪਿੰਡ ਦੇ ਕੁਛ ਕੁ ਗਿਣਤੀ ਕੁ ਦੇ ਘਰ ਏ, ਬਾਕੀ ਹੋ ਸਕਦਾ ਵੀ ਆਸ-ਪਾਸ ਡੇਰਿਆਂ ਤੇ ਰਹਿੰਦੇ ਹੋਣ। ਤੇ ਇਧਰਲੇ ਬੰਨੇ ਆਹ ਦੋ ਤਿੰਨ ਘਰ ਹੈਗੇ ਆ, ਉਹ ਇੱਕ ਕੋਠੀ ਪਈ ਹੋਈ ਆ। ਤੇ ਅੱਗੇ ਇਧਰਲੇ ਬੰਨੇ ਲੋਹੀਆਂ ਨੂੰ ਸੜਕ ਚਲੀ ਜਾਂਦੀ ਤੇ ਆਪਾਂ ਇਸ ਸਾਈਡ ਤੋਂ ਆਏ ਸੀ ਆਹ ਬੰਨੇ ਬੰਨ੍ਹ। ਅੱਜ ਆਪਣੇ ਕੋਲ ਕੰਪਲੇਂਟ ਆਈ ਆ ਪਿੰਡ ਜਾਨੀਆਂ ਚਾਹਲ, ਜਿਹੜਾ ਕਿ ਦੁਆਬੇ ਦੇ ਜਿਹੜਾ ਸਤਲੁਜ ਦਰਿਆ ਏ, ਉਹਦੇ ਕੰਢੇ ਤੇ ਪਿੰਡ ਵਸਿਆ ਆ। ਤੇ ਆਹ ਸਾਰਾ ਦਰਿਆ ਦਾ ਇਲਾਕਾ ਤੇ ਰੋਡ ਵੀ ਜਿਹੜਾ ਕੱਚਾ ਹੈ, ਦਰਿਆ ਵਾਲੀ ਸਾਈਡ ਤੇ ਆਪਾਂ ਪਏ ਹੋਏ ਆ। ਤੇ ਕਾਫੀ ਇਧਰਲੇ ਬੰਨੇ ਡੂੰਘਾ ਜਿਹਾ ਏਰੀਆ ਪੈ ਜਾਂਦਾ। ਤੇ ਬਾਈ ਜੀ ਹੋਣਾਂ ਦਾ AC ਆ ਤੇ ਕੱਲ੍ਹ ਆਪਾਂ ਨੂੰ ਫੋਨ ਆਇਆ ਸੀ 2-3 ਦਿਨ ਪਹਿਲਾਂ ਸ਼ਾਇਦ ਬਹਿਰੀਨ ਤੋਂ, ਤੇ ਉਹ ਕਹਿੰਦੇ ਵੀ AC ਆਪਾਂ ਤੁਹਾਡੇ ਤੋਂ ਕਰਵਾਉਣਾ ਠੀਕ, ਅੱਗੇ ਕੋਈ ਪ੍ਰੋਬਲਮ ਆਈ ਹੋਵੇਗੀ ਤੇ ਠੀਕ ਨਹੀਂ ਹੋਇਆ ਹੈਗਾ। ਜਾ ਕੇ ਆਪਾਂ ਵੇਖਦੇ ਆਂ ਇਹਨੂੰ ਪ੍ਰੋਬਲਮ ਕੀ ਨਿਕਲਦੀ ਹੈ। ਤੇ ਨਾਲ ਦੀ ਨਾਲ ਆਪਾਂ ਇੱਧਰ ਦਰਿਆ ਵਾਲੇ ਏਰੀਏ ਦੇ ਵੇਖਦੇ ਜਾਂਦੇ ਆਂ ਵਿਊ ਬੜਾ ਵਧੀਆ ਆ, ਛਾਂ ਵੀ ਕਾਫੀ ਹੈਗੀ ਆ, ਠੰਡਾ। ਵੈਸੇ ਅੱਜ ਮੌਸਮ ਵੀ ਬੜਾ ਜ਼ਿਆਦਾ ਠੰਡਾ ਹੈਗਾ। ਤੇ ਵੱਧ ਇੱਧਰਲੇ ਨਾ ਪਿੰਡ ਜਿਹੜੇ ਨਾ ਬਹੁਤ ਬੈਕਵਰਡ ਏ। ਉਹਦਾ ਬੈਕਵਰਡ ਰਹਿਣ ਦਾ ਰੀਜ਼ਨ ਇਹੀ ਆ ਕਿ ਕਿਉਂਕਿ ਇੱਧਰਲੇ ਬੰਨੇ ਦਰਿਆ ਦੀ ਮਾਰ ਵੱਜਦੀ ਆ ਤੇ ਪਾਣੀ ਜਦੋਂ ਆਏ ਸਾਲ ਆ ਜਾਂਦਾ ਤੇ ਸੜਕਾਂ ਵੀ ਟੁੱਟ ਜਾਂਦੀਆਂ ਨੇ ਤੇ ਫਿਰ ਇੱਥੇ ਜਮ੍ਹਾਂ ਪੂੰਜੀ ਵੀ ਜਿਹੜੀ ਉਹ ਓਨੀ ਕੁ ਹੋ ਜਾਂਦੀ ਆ, ਤਾਂ ਕਰਕੇ ਫਿਰ ਨਾ ਤਾਂ ਕੋਈ ਸੜਕ ਦੁਬਾਰਾ ਬਣਦੀ ਆ। ਤੇ ਆਹ ਤੁਸੀਂ ਵੇਖ ਲਓ ਹਾਲਾਤ ਜ਼ਿਆਦੇ, ਬੜੇ ਜ਼ਿਆਦੇ ਡਾਊਨ ਜੇ ਆ। ਉਹ ਸਾਹਮਣੇ ਲੱਗਾ ਆ ਬੋਰਡ ਪਿੰਡ ਜਾਨੀਆਂ ਦਾ। ਰੈਂਪ ਤੋਂ ਥੱਲੇ ਜਿਹਾ ਉਤਾਰ ਦਿੱਤਾ। ਹੁਣ ਅੱਗੋਂ ਘਰ ਵਾਲਿਆਂ ਨੂੰ ਫੋਨ ਕਰਦੇ ਆਂ, ਘਰ ਕਿੱਥੇ ਹੈਗਾ। ਸਾਹਮਣੇ ਘਰ ਆ ਗਿਆ। ਉੱਤੇ ਪੈਕਿੰਗਾਂ ਕੀਤੀਆਂ ਹੋਈਆਂ ਨੇ।
ਇਹ ਪਾਟ ਗਿਆ।
ਆਹ ਵੀ ਕੀਤਾ ਤੁਸੀਂ?
ਪੈਪ।
ਆਹ ਵੀ ਕੀਤਾ ਯਾਰ, ਆਹ ਵੀ ਕੀਤੀ ਉੱਤੇ।
ਇਹ ਮੁੜ ਕੇ ਲਿਆ ਕੇ ਪੈਪ ਪਾ ਕੇ ਤਾਂ ਫਿਰ ਬੰਨ੍ਹ ਦਿੱਤਾ ਸੀ।
ਕੋਲ।
ਮੌਸਮ ਸੀ, ਆਪਾਂ ਇਹਨਾਂ ਨੂੰ ਪਹਿਲਾਂ ਹੀ ਪੁੱਛ ਲਿਆ ਵੀ ਲਾਈਟ ਦਾ ਪ੍ਰਬੰਧ ਹੈਗਾ, ਕਹਿੰਦੇ ਆਪਣੇ ਕੋਲ ਜਨਰੇਟਰ ਹੈਗਾ। ਤੇ ਹੁਣ ਉਹ ਜਨਰੇਟਰ ਚੱਲਦਾ ਪਿਆ ਤੇ ਨਾਲੇ ਦੇ ਨਾਲ ਵਾਸ਼ਿੰਗ ਹੋਈ ਜਾਂਦੀ ਹੈ। ਆਪਾਂ ਇਹਦਾ ਆਊਟਡੋਰ ਯੂਨਿਟ ਖੋਲ੍ਹ ਲੈਂਦੇ ਹਾਂ ਓਨਾ ਟਾਈਮ। ਪਿੰਡ ਤੁਸੀਂ ਵੇਖ ਸਕਦੇ ਆ ਜਾਨਕੀਆਂ ਚਾਹਲ, ਛੋਟਾ ਜਿਹਾ ਪਿੰਡ ਹੈ, ਬਿਲਕੁਲ ਐਨ ਦਰਿਆ ਦੇ ਐਂਡ ਜੇ ਤੇ ਆ ਪਿੰਡ। ਅੱਜ ਆਪਾਂ ਪਹੁੰਚੇ ਹਾਂ ਪਿੰਡ ਜਾਣਕੀਆਂ ਚਾਹਲ। ਲੋਹੀਆਂ ਤੋਂ 12 ਕੁ ਕਿਲੋਮੀਟਰ ਦਰਿਆ ਦੇ ਵਿੱਚ ਪਿੰਡ ਪੈ ਜਾਂਦਾ। ਅਗਲੇ ਬੰਨੇ ਸਾਰਾ ਦਰਿਆ, ਬੰਨ੍ਹ ਬਣੇ ਹੋਏ ਆ। ਛੋਟਾ ਜਿਹਾ ਪਿੰਡ, ਤੁਹਾਨੂੰ ਦਰਸ਼ਨ ਕਰਵਾ ਦਿੰਦੇ ਆ ਪਿੰਡ ਦੇ ਵੀ। ਤੇ ਇਧਰਲੇ ਬੰਨੇ ਬਣਿਆ ਆ ਗੁਰਦੁਆਰਾ ਸਾਹਿਬ, ਇਸ ਘਰੇ ਆਪਾਂ ਕੰਮ ਕਰਦੇ ਪਏ ਹਾਂ। ਉਧਰ ਬਾਬਾ ਸ਼੍ਰੀ ਚੰਦ ਜੀ ਦਾ ਸਥਾਨ ਬਣਿਆ ਹੋਇਆ। ਤੇ ਪਿੰਡ ਦੇ ਕੁਛ ਕੁ ਗਿਣਤੀ ਕੁ ਦੇ ਘਰ ਏ, ਬਾਕੀ ਹੋ ਸਕਦਾ ਵੀ ਆਸ-ਪਾਸ ਡੇਰਿਆਂ ਤੇ ਰਹਿੰਦੇ ਹੋਣ। ਤੇ ਇਧਰਲੇ ਬੰਨੇ ਆਹ ਦੋ ਤਿੰਨ ਘਰ ਹੈਗੇ ਆ, ਉਹ ਇੱਕ ਕੋਠੀ ਪਈ ਹੋਈ ਆ। ਤੇ ਅੱਗੇ ਇਧਰਲੇ ਬੰਨੇ ਲੋਹੀਆਂ ਨੂੰ ਸੜਕ ਚਲੀ ਜਾਂਦੀ ਤੇ ਆਪਾਂ ਇਸ ਸਾਈਡ ਤੋਂ ਆਏ ਸੀ। ਆਹ ਬੰਨੇ ਬੰਨ ਕਾਫੀ ਲੰਮਾ ਚੌੜਾ ਪੈਂਡਾ ਜਿਹਾ ਪੈ ਜਾਂਦਾ, ਕਿਉਂਕਿ ਸਾਰਾ ਜਗ੍ਹਾ ਇਧਰ ਕੱਚਾ ਹੀ ਆ। ਪਰਸੋਂ ਇਹਨਾਂ ਦਾ ਫੋਨ ਆਇਆ ਸੀ ਤੇ ਉਦੋਂ ਇਹਨਾਂ ਨੇ ਸਰਵਿਸ ਵੀ ਕਰਵਾਈ ਆ, ਪਰ ਗੱਲ ਨਹੀਂ ਬਣੀ। ਹੁਣ ਆਪਾਂ ਦੁਬਾਰਾ ਤੋਂ ਇਹਦੀ ਸਰਵਿਸ ਕਰਦੇ ਪਏ ਆ। ਕਵਰ ਵਗੈਰਾ ਇਹਦੇ ਸਾਰੇ ਉਤਾਰ ਦਿੱਤੇ ਆ ਤੇ ਹੁਣ ਤਸੱਲੀ ਨਾਲ ਸਰਵਿਸ ਕਰਾਂਗੇ। ਪ੍ਰੈਸ਼ਰ ਦੇ ਥੱਲੇ ਪੂਰੀ ਗੰਦਗੀ ਜੰਮੀ ਪਈ ਹੈ।
ਵਿੱਚ ਅਸਮਾਨ ਦੇ ਵਿੱਚ ਘਣਾ ਛਾਇਆ ਆ ਬੱਦਲ, ਬਾਰਿਸ਼ ਹੋਈ ਜਾਂਦੀ ਤੇ ਕਿਣਮਿਣ ਦੇ ਵਿੱਚ ਹੀ ਆਪਾਂ ਨੂੰ ਕੰਮ ਕਰਨਾ ਪੈ ਰਿਹਾ ਹੈਗਾ। ਹੁਣ ਕੋਇਲ ਕੂਲ ਖੋਲ੍ਹਿਆ ਆ ਸਾਰਾ ਕਵਰ, ਲਾਈਟ ਕਦੀ ਚਲੇ ਜਾਂਦੀ ਤੇ ਕਦੀ ਆ ਜਾਂਦੀ।